ਇੱਥੋਂ ਹੁਣ ਅੱਗੇ ਸ਼ੁਰੂ ਕਰਨ ਲੱਗੇ ਹਾਂ। ਸਾਖ ਸ਼ਾਸਤਰ। ਇਸ ਦਰਸ਼ਨ ਦੇ ਕਰਤੇ ਮਹਾਤਮਾ ਕਲਪ ਮੁਨੀ ਜੀ ਹੋਏ ਹਨ ਔਰ ਇਹਨਾਂ ਨੇ ਪੱਚੀ ਤੱਤ ਮੰਨੇ ਹਨ। ਪ੍ਰਕਿਰਤ ਕਿਰਿਆ ਸ਼ਕਤੀ, ਇਸ ਤੋਂ ਸਭ ਵਸਤੂਆਂ ਬਣੀਆਂ ਹਨ ਅਰ ਜੋ ਆਪ ਕਿਸੇ ਤੋਂ ਨਹੀਂ ਬਣੀਆਂ, ਅਰ ਜੋ ਸਤ, ਰਮ, ਤਮ ਤਿੰਨ ਗੁਣ ਦੀ ਸਮ ਅਵਸਥਾ ਰੂਪ ਹੈ। ਮਹਤ ਮਹਤ ਗੁਣਾਂ ਵਿੱਚ ਵਿਖਮਤਾ ਹੋਣ ਕਰਕੇ ਪ੍ਰਕਿਰਤ ਦੇ ਖਮੋਸ਼ ਕਾਰਨ ਜੋ ਤੱਤ ਉਪਜਿਆ ਅਰ ਜੋ ਸਰੀਰ ਵਿੱਚ ਬੁੱਧੀ ਰੂਪ ਕਰਕੇ ਸਥਿਤੀ ਹੈ, ਹੰਕਾਰ ਹੰਕਾਰ ਜਿਸ ਦਾ ਸਭ ਰੂਪ ਹਉਮੈ ਹੈ। ਪੰਜ ਤਨ ਮਾਤਰ, ਸ਼ਬਦ, ਸਪਰਸ਼, ਰੂਪ, ਰਸ, ਗੰਧ, ਗਿਆਰਾਂ ਇੰਦਰੀਆਂ, ਪੰਜ ਗਿਆਨ ਇੰਦਰੀਆਂ, ਪੰਜ ਕਰਮ ਇੰਦਰੀਆਂ, ਗਿਆਰ੍ਹਵਾਂ ਮਨ। ਪੰਜ ਮਹਾਭੂਤ ਪ੍ਰਿਥਵੀ, ਜਲ, ਵਾਯੂ, ਅਗਨੀ, ਆਕਾਸ਼, ਪੁਰਖ, ਚੈਤਨਜ ਸ਼ਕਤੀ। ਸਾਖਜ ਮਤ ਅਨੁਸਾਰ ਜਗਤ ਨਿਤਜ ਹੈ ਅਰ ਪ੍ਰਮਾਣ ਰੂਪ ਪ੍ਰਵਾਹ ਨਾਲ ਸਦਾ ਬਦਲਦਾ ਰਹਿੰਦਾ ਹੈ। ਪ੍ਰਕਿਰਤੀ ਨੂੰ ਪੁਰਸ਼ ਦੀ ਪੁਰਸ਼ ਨੂੰ ਪ੍ਰਕਿਰਤੀ ਦੀ ਸਹਾਇਤਾ ਦੀ ਜ਼ਰੂਰਤ ਹੈ। ਇਕੱਲੇ ਦੋਵੇਂ ਨਿਸ਼ਫਲ ਹਨ। ਜੀਵਾਤਮਾ ਪ੍ਰਤੀ ਸਰੀਰ ਭਿੰਨ ਭਿੰਨ ਹਨ। ਬੁੱਧੀ, ਹੰਕਾਰ, ਗਿਆਰਾਂ ਇੰਦਰੀਆਂ, ਪੰਜ ਤਨ ਮਾਤਰ, ਇਹਨਾਂ ਦਾ ਸਮੁਦਾਇ ਸੂਖਮ ਲਿੰਗ ਸਰੀਰ ਹੈ, ਜੋ ਕਰਮ ਅਰ ਗਿਆਨ ਦਾ ਆਧਾਰ ਰੂਪ ਹੈ। ਸਥੂਲ ਸਰੀਰ ਨਾਸ ਹੋਣ ਤੇ ਇਸ ਦਾ ਨਾਸ ਨਹੀਂ ਹੁੰਦਾ। ਸੂਖਸ਼ਮ ਸਰੀਰ ਕਰਮ ਅਰ ਗਿਆਨ ਵਾਸਨਾ ਕਰਕੇ ਪ੍ਰੇਰਿਆ ਹੋਇਆ ਇੱਕ ਸਰੀਰ ਤੋਂ ਵਿਛੜ ਕੇ ਦੂਜੀ ਦੇਹ ਵਿੱਚ ਪ੍ਰਵੇਸ਼ ਕਰਦਾ ਹੈ। ਲਿੰਗ ਸਰੀਰ ਦਾ ਪ੍ਰਲਯ ਪਰਯੰਤ ਨਾਸ ਨਹੀਂ ਹੁੰਦਾ ਹੈ। ਪ੍ਰਲਯ ਅਵਸਥਾ ਸਮੇਂ ਪ੍ਰਕਿਰਤ ਵਿੱਚ ਲੱਜ ਹੋ ਜਾਂਦਾ ਹੈ। ਸ੍ਰਿਸ਼ਟੀ ਦੀ ਉਤਪਤੀ ਵੇਲੇ ਫੇਰ ਨਵੇਂ ਸਿਰੇ ਉਪਜਦਾ ਹੈ। ਜਦ ਪੁਰਸ਼ ਵਿਵੇਕ ਨਾਲ ਆਪਣੇ ਆਪ ਨੂੰ ਬੁੱਧੀ ਤੋਂ ਭਿੰਨ ਦੇਖਦਾ ਹੈ ਤਾਂ ਤਦ ਬੁੱਧੀ ਕਰਕੇ ਪ੍ਰਾਪਤ ਹੋਏ ਸੰਤਾਪਾਂ ਤੋਂ ਦੁਖੀ ਨਹੀਂ ਹੁੰਦਾ। ਇਸੇ ਭਿੰਨਤਾ ਦਾ ਨਾਉਂ ਮੁਕਤੀ ਹੈ। ਵੇਦਾਂਤ ਸ਼ਾਸਤਰ ਉੱਤਰ ਮੀਮਾਂਸਾ। ਇਸ ਦਰਸ਼ਨ ਦੇ ਪ੍ਰਚਾਰਕ ਵੇਦ ਵਿਆਸ ਜੀ ਹਨ। ਵੇਦਾਂਤ ਮਤ ਅਨੁਸਾਰ ਬ੍ਰਹਮ ਦੀ ਸੱਤਾ ਅਰ ਸ਼ਕਤੀ ਕਰਕੇ ਮਾਇਆ ਦੁਆਰਾ ਸਭ ਕੁਝ ਬ੍ਰਹਮ ਦੀ ਸੱਤਾ ਅਰ ਸ਼ਕਤੀ ਵਿੱਚ ਲੱਜ ਹੋਵੇ ਹੋਵੇਗਾ। ਸ਼ੁੱਧ ਮਾਇਆ ਵਿੱਚ ਬ੍ਰਹਮ ਦੀ ਪ੍ਰਤੀਬਿੰਬ ਬਿੰਬ ਵਿੱਚ ਲੱਜ ਹੋਵੇਗਾ। ਸ਼ੁੱਧ ਮਾਇਆ ਵਿੱਚ ਬ੍ਰਹਮ ਦੀ ਪ੍ਰਤੀਬਿੰਬ ਈਸ਼ਰ ਅਰ ਮਲੀਨ ਮਾਇਆ ਵਿੱਚ ਪ੍ਰਤੀਬਿੰਬ ਜੀਵ ਬਿੰਬ ਜੀਵ ਹੈ। ਜੀਵ ਅਰ ਅਬਿਨਾਸੀ ਏਕ ਹੈ, ਪਰ ਉਪਾਧੀ ਭੇਦ ਕਰਕੇ ਭਿੰਨ ਭਿੰਨ ਭਾਸਦਾ ਹੈ। ਉਪਾਧੀ ਭੇਦ ਮਿਟਾਉਣ ਪਰ ਸ਼ੁੱਧ ਬ੍ਰਹਮ ਸਾਥ ਅਭੇਦਤਾ ਹੁੰਦੀ ਹੈ। ਬ੍ਰਹਮ ਗਿਆਨੀ ਦੁਆਰਾ ਭੇਦ ਭਾਵ ਮਿਟਾ ਕੇ ਆਤਮਾ ਦਾ ਸਾਖਸ਼ਾਤਕਾਰ ਹੁੰਦਾ ਹੈ। ਇਸ ਦਾ ਨਾਉ ਕੇਵਲ ਮੇਖ ਹੈ। ਇਸ ਵੇਦਾਂਤ ਸ਼ਾਸਤਰ ਦਾ ਮਤ ਜੀਵ ਬ੍ਰਹਮ ਦੀ ਅਭੇਦਤਾ ਹੈ। ਸੋ ਇਹ ਉੱਪਰ ਲਿਖੇ ਛੇ ਦਰਸ਼ਨਾਂ ਤੇ ਇਹਨਾਂ ਦਾ ਮਤ ਆਮ ਕਰਕੇ ਭਿੰਨ ਭਿੰਨ ਹੈ। ਇਸੀ ਵਾਸਤੇ ਗੁਰੂ ਜੀ ਨੇ ਇਹਨਾਂ ਦਰਸ਼ਨਾਂ ਦੇ ਵਰਤਣ ਵਾਲਿਆਂ, ਇਹਨਾਂ ਦੀ ਰੀਤੀ 'ਤੇ ਚੱਲਣ ਵਾਲਿਆਂ ਨੂੰ ਸੰਸਾਰੀਆਂ ਦੀ ਪਦਵੀ ਦਿੱਤੀ ਹੈ, ਪਰ ਗੁਰੂ ਜੀ ਦਾ ਦਰਸ਼ਨ ਸਭ ਤੋਂ ਉੱਚਾ ਦੱਸਿਆ ਹੈ। ਯਥਾ ਗੁਰਵਾਕ। ਖਟ ਦਰਸ਼ਨ ਵਰਤੇ ਵਰਤਾਰਾ, ਗੁਰ ਕਾ ਦਰਸ਼ਨ ਅਗੰਮ ਅਪਾਰਾ। ਗੁਰ ਕੇ ਦਰਸ਼ਨ ਮੁਕਤ ਗਤ ਹੋਏ, ਸਾਚਾ ਆਪ ਵਸੇ ਮਨ ਸੋਇ। ਰਹਾਉ। ਗੁਰ ਦਰਸ਼ਨ ਉਧਰੇ ਸੰਸਾਰਾ, ਜੋ ਕੋ ਲਾਏ ਪਉ ਪਿਆਰਾ। ਪਉ ਪਿਆਰਾ ਲਾਏ ਬਿਰਲਾ ਕੋਈ। ਗੁਰ ਕੇ ਦਰਸ਼ਨ ਸਦਾ ਸੁਖ ਹੋਈ। ਗੁਰ ਕੇ ਦਰਸ਼ਨ ਮੋਖ ਦੁਆਰ, ਸਤਿਗੁਰ ਸੇਵੇ ਪਰਵਾਰ ਸੁਧਾਰ। ਨੇ ਬੁਰੇ ਕੋ ਗਤ ਕਾਈ ਨਾਹੀ, ਅਵਗੁਣ ਮੁਠੇ ਚੋਟਾ ਖਾਹੀ। ਗੁਰ ਕੇ ਸ਼ਬਦ ਸੁਖ ਸ਼ਾਂਤ ਸਰੀਰ, ਗੁਰਮੁਖ ਤਾ ਕੋ ਲਾਗੇ ਨ ਪੀਰ। ਜਮ ਕਾਲ ਤਿਸ ਨੇੜ ਨ ਆਵੇ, ਨਾਨਕ ਗੁਰਮੁਖ ਸੱਚ ਸਮਾਵੇ। ਛੇ ਘਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਘਰ ਕਿਰਤ ਕਰਤੇ ਹੋਏ, ਸੋ ਸੋ ਘਰ ਰਾਖ ਵਡਾਈ ਤੋਏ। ਸੋ ਇਹਨਾਂ ਗੁਰਵਾਕਾਂ ਤੋਂ ਪਤਾ ਲੱਗਦਾ ਹੈ ਕਿ ਗੁਰੂ ਜੀ ਦਾ ਮਤ ਦਰਸ਼ਨ ਸਭ ਤੋਂ ਉੱਚਾ ਹੈ, ਕਿਉਂਕਿ ਛੇ ਦਰਸ਼ਨਾਂ ਦੇ ਕਰਤੇ ਹਨ ਤੇ ਛੇ ਹੀ ਉਹਨਾਂ ਦੇ ਉਪਦੇਸ਼ ਹਨ। ਤੇ ਇਸੇ ਵਾਸਤੇ ਗੁਰੂ ਜੀ ਨੇ ਕਿਹਾ ਹੈ ਕਿ ਹੇ ਮਹਾਰਾਜ ਵਾਹਿਗੁਰੂ, ਤੂੰ ਇੱਕੋ ਗੁਰੂਆਂ ਦਾ ਗੁਰੂ ਹੈ ਤੇ ਤੇਰਾ ਮਤ ਭਗਤੀ ਭਾਵ ਸਹਿਤ ਵੀ ਇੱਕੋ ਹੈ ਤੇ ਤੇਰੇ ਆਮ ਨਾਮ ਅਥਾਵਾ ਮਤ ਲੋਕਾਂ ਨੇ ਕਲਪਿਤ ਕੀਤੇ ਹਨ, ਜੋ ਜੀਵ ਪ੍ਰਤੀ ਦੱਸਦੇ ਹਨ ਕਿ ਹੇ ਜੀਵੋ ਅਥਾਵਾ ਹੋਏ, ਹੇ ਬਾਬਾ, ਜਿਸ ਘਰ ਦੇ ਵਿੱਚ ਅਥਾਵਾ ਦਰਸ਼ਨ ਦੇ ਵਿੱਚ ਕਰਤੇ ਦਾ ਜਸ ਹੁੰਦਾ ਹੋਵੇ, ਤੂੰ ਤਿਸ ਘਰ ਤਿਸ ਦਰਸ਼ਨ ਵਿੱਚ ਆਪਣੇ ਮਨ ਨੂੰ ਰੱਖ, ਭਾਵ ਜਿਸ ਕੇ ਜਿਸ ਮੱਤ ਵਿੱਚ ਪਰਮੇਸ਼ਰ ਦੀ ਵਡਿਆਈ ਹੁੰਦੀ ਹੋਵੇ, ਉਹ ਹੀ ਮੱਤ ਧਾਰਨ ਕਰਨਾ ਠੀਕ ਹੈ ਅਤੇ ਉਸੇ ਮੱਤ ਅਨੁਸਾਰ ਚੱਲਣ ਕਰਕੇ ਵਡਿਆਈ ਮਿਲਦੀ ਹੈ। ਤਾਂ ਤੇ ਹਰ ਇੱਕ ਜੀਵ ਨੂੰ ਚਾਹੀਏ ਕਿ ਗੁਰੂ ਜੀ ਦੇ ਹੁਕਮ ਅਨੁਸਾਰ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ ਤੱਤੇ ਸਾਰ ਨ ਜਾਣੀ, ਤੱਤੇ ਸਾਰ ਨ ਜਾਣੀ, ਗੁਰ ਬਾਝੋਂ ਤੱਤੇ ਸਾਰ ਨ ਜਾਣੀ। ਤੇਹੀ ਗੁਣੀ ਸੰਸਾਰ ਭਰਮ, ਸੁੱਤਾ ਸੁੱਤਿਆ ਰੈਣ ਬਿਹਾਣੀ। ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ ਹਰਿ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਸਦਾ ਚੱਲਣ ਤੇ ਮਨ ਵਿੱਚ ਇਹ ਵਿਚਾਰ ਕਰਕੇ ਕਿ ਸ਼ਾਸਤਰ ਤੇ ਸਿਮਰਤੀਆਂ ਆਦਿਕ ਪੁੰਨ ਪਾਪਾਂ ਦਾ ਵਿਚਾਰ ਕਰਨ ਵਾਲੀਆਂ ਹਨ ਤੇ ਕਰਮ ਕਾਂਡ ਆਦਿਕ ਵਿੱਚ ਲਗਾਉਣ ਵਾਲੇ ਹਨ ਤੇ ਤੱਤ ਵਸਤੂ ਨੂੰ ਨਹੀਂ ਜਾਣਿਆ ਅਥਵਾ ਨਹੀਂ ਜਾਣਦੇ। ਸੋ ਤੱਤ ਵਸਤੂ ਦੀ ਪ੍ਰਾਪਤੀ ਕੇਵਲ ਸਤਿਗੁਰੂ ਗੁਰੂ ਨਾਨਕ ਦੇਵ ਜੀ ਦੇ ਸ਼ਰਨ ਆਉਣ ਕਰਕੇ ਪ੍ਰਾਪਤ ਹੁੰਦੀ ਹੈ। ਸੋ ਸਾਨੂੰ ਚਾਹੀਦਾ ਹੈ ਕਿ ਸ਼ਾਸਤਰਾਂ ਦੀ ਵਿਚਾਰ ਕਰਦੇ ਹੋਏ ਵੀ ਸਤਿਗੁਰੂ ਜੀ ਦੀ ਓਟ ਲਈਏ ਅਤੇ ਉੱਤਮ ਸਿਧਾਂਤ ਨੂੰ ਪ੍ਰਾਪਤ ਕਰਕੇ ਕਰਦੇ ਹੋਏ ਵਾਹਿਗੁਰੂ ਦੇ ਚਰਨਾਂ ਵਿੱਚ ਲੀਨ ਹੋਈਏ। ਸੋਈਏ। ਪੂਰਜ ਮੀਮਾਂਸਾ ਵੈਸ਼ੇਸ਼ਿਕ ਸ਼ਾਸਤਰ, ਤਰਕ ਨਿਜਾਜ ਪਤੰਜਲ ਜਾਨੋ। ਸਾਖ ਵੇਦਾਂਤ ਜੋ ਉੱਤਰ ਮੀਮਾਂਸਾ, ਪੂਰੇ ਏਖਟ ਦਰਸ਼ਨ ਜਾਨੋ। ਆਪੋ ਹੀ ਆਪਣੀ ਬੁੱਧ ਤੇ ਮੂਜਬ ਦੱਸ ਰਹੇ ਹਰਿ ਨਾਮ ਗਿਆਨੋ। ਪਰ ਗੁਣ ਦਰਸ਼ਨ ਸਭ ਕੋ ਉੱਚਾ ਹੈ, ਭਗਤ ਪਾਸ ਸਦਾ ਪੂਰਾ ਖਜ਼ਾਨੇ ਖਜ਼ਾਨੋ। ਖੱਟ ਰੁੱਤਾਂ। ਹਰ ਇੱਕ ਸਮੇਂ ਦਿਨਾਂ ਦੀ ਅਦਲਾ ਬਦਲੀ ਹੁੰਦੀ ਰਹਿੰਦੀ ਹੈ ਅਤੇ ਉਸ ਅਦਲਾ ਬਦਲੀ ਦਾ ਨਾਮ ਰੁੱਤਾਂ ਹੈ। ਇਸ ਰੁੱਤਾਂ ਇਹ ਰੁੱਤਾਂ ਛੇ ਹਨ। ਕਈ ਚਾਰ ਵੀ ਗਿਣੀਆਂ ਹਨ, ਪਰ ਗੁਰੂ ਜੀ ਨੇ ਛੇ ਗਿਣੀਆਂ ਹਨ। ਬਸੰਤ, ਗ੍ਰੀਸ਼ਮ, ਬਰਸਾਤ, ਸਰਦੀ, ਸ਼ਿਸ਼ਿਰ, ਹਿਮ ਹਿਮਕਰ। ਇਸ ਰੁੱਤ ਨਾਲ ਰੁੱਤ ਸਾਲ ਵਿੱਚ ਦੋ ਦੋ ਮਹੀਨੇ ਆਉਂਦੀਆਂ ਹਨ। ਪਹਿਲਾ ਬਸੰਤ ਰੁੱਤ ਦਾ ਰਸ ਮਾਘ ਫੱਗਣ ਵਿੱਚ ਪੈਦਾ ਹੁੰਦਾ ਹੈ ਅਤੇ ਰਾਗੀ ਲੋਕ ਇਸ ਲਈ ਮਾਘੀ ਤੋਂ ਬਸੰਤ ਰਾਗ ਗਾਉਣਾ ਸ਼ੁਰੂ ਕਰਦੇ ਹਨ ਅਤੇ ਬਸੰਤ ਪੰਚਮੀ ਮੇਲੇ ਵੀ ਇਹਨਾਂ ਦਿਨਾਂ ਵਿੱਚ ਹੀ ਛੇਹਰਟਾ ਸਾਹਿਬ ਲੱਗਦਾ ਹੈ। ਪਰ ਆਮ ਸਿਆਣਿਆਂ ਨੇ ਰੁੱਤਾਂ ਦੇਸੀ ਸਾਲ ਦੇ ਚੜ੍ਹਾਓ ਮੁਤਾਬਕ ਰੱਖੀਆਂ ਅਥਵਾ ਗਿਣੀਆਂ ਹਨ, ਕਿਉਂਕਿ ਆਮ ਬਨਸਪਤੀ ਦੇ ਚੇਤਰ ਦੇ ਮਹੀਨੇ ਫੁੱਲਦੀ ਫਲਦੀ ਹੈ ਅਤੇ ਹਰ ਇੱਕ ਦਰੱਖਤ 'ਤੇ ਨਵਾਂ ਜੋਬਨ ਆਉਂਦਾ ਹੈ।
ਸੋ ਇਸ ਕਰਕੇ ਚੇਤਰ ਤੋਂ ਹੀ ਰੁੱਤਾਂ ਗਿਣੀਆਂ ਜਾਂਦੀਆਂ ਹਨ। ਬਲਕਿ ਸਤਿਗੁਰੂ ਜੀ ਨੇ, ਜੋ ਕਿ ਸ੍ਰਿਸ਼ਟੀ ਦੇ ਕਰਤਾ ਹਰਤਾ ਆਪ ਹਨ, ਜੋ ਵੀ ਰੁੱਤ ਉੱਤੇ ਸ਼ਲੋਕ ਨਾਮੇ ਬਾਣੀ ਰਾਮਕਲੀ ਰਾਗ ਵਿੱਚ ਉਚਾਰਨ ਕੀਤੀ ਹੈ, ਉਸ ਬਾਣੀ ਵਿੱਚ ਚੇਤਰ ਦੇ ਮਹੀਨੇ ਤੋਂ ਹੀ ਰੁੱਤਾਂ ਦੀ ਗਿਣਤੀ ਆਰੰਭ ਕੀਤੀ ਹੈ। ਬਸੰਤ ਰੁੱਤ, ਇਹ ਰੁੱਤ ਚੇਤਰ ਤੇ ਵਿਸਾਖ ਦੇ ਮਹੀਨੇ ਹੁੰਦੀ ਹੈ। ਇਸੇ ਰੁੱਤ ਵਿੱਚ ਬਨਸਪਤੀ ਫੁੱਲਦੀ ਤੇ ਫਲਦੀ ਹੈ। ਗ੍ਰੀਸ਼ਮ, ਇਹ ਰੁੱਤ ਜੇਠ ਤੇ ਹਾੜ੍ਹ ਦੇ ਮਹੀਨੇ ਹੁੰਦੀ ਹੈ ਤੇ ਇਸ ਰੁੱਤ ਵਿੱਚ ਗਰਮੀ ਬਹੁਤ ਪੈਂਦੀ ਹੈ। ਫਸਲਾਂ ਵੱਢ ਕਰਕੇ ਲੋਕ ਦਾਣਾ ਫੱਕਾ ਘਰ ਲਿਆਉਂਦੇ ਹਨ ਅਤੇ ਇਸ ਰੁੱਤ ਦੇ ਅਖੀਰ ਕਦੀ ਕਦੀ ਥੋੜ੍ਹੀ ਵਰਖਾ ਹੁੰਦੀ ਹੈ। ਬਰਸਾਤ ਰੁੱਤ, ਇਹ ਰੁੱਤ ਸਾਵਣ ਭਾਦੋਂ ਦੇ ਮਹੀਨੇ ਹੁੰਦੀ ਹੈ ਅਤੇ ਇਹਨਾਂ ਦਿਨਾਂ ਵਿੱਚ ਬਹੁਤ ਹੀ ਵਰਖਾ ਹੁੰਦੀ ਹੈ ਅਤੇ ਵਰਖਾ ਹੋਣ ਕਰਕੇ ਹੀ ਇਸ ਦਾ ਨਾਮ ਬਰਸਾਤ ਰੁੱਤ ਦੱਸਦੇ ਹਨ ਅਤੇ ਇਹਨਾਂ ਦਿਨਾਂ ਵਿੱਚ ਹੀ ਖੇਤੀ ਹਰੀਆਂ ਭਰੀਆਂ ਖੇਤੀਆਂ ਹਰੀਆਂ ਭਰੀਆਂ ਹੁੰਦੀਆਂ ਹਨ ਅਤੇ ਥਾਂ ਥਾਂ ਧਰਤੀ ਉੱਤੇ ਹਰਿਆਵਲ ਨਜ਼ਰ ਆਉਂਦੀ ਹੈ ਅਤੇ ਵਰਖਾ ਹੋਣ ਨਾਲ ਹੀ ਸਾਉਣੀ ਦੀ ਫਸਲ ਚੰਗੀ ਹੁੰਦੀ ਅਤੇ ਪੱਕਦੀ ਹੈ ਅਤੇ ਹਾੜ੍ਹੀ ਦੀ ਫਸਲ ਬੀਜਣ ਲਈ ਬੱਤਰ ਜਮਾ ਜਮਾ ਰਹਿੰਦੀ ਹੈ। ਗੁਰੂ ਜੀ ਨੇ ਇਸ ਰੁੱਤ ਦੀ ਬਾਬਤ ਜੈਸੇ ਹੋਰਨਾਂ ਰੁੱਤਾਂ ਬਾਬਤ ਸ਼ਬਦ ਉਚਾਰੇ ਹਨ, ਕਈ ਸ਼ਬਦ ਉਚਾਰਨ ਕਰਕੇ ਦੱਸੇ ਹਨ, ਯਥਾ: ਸਾਵਣ ਸਰਸ ਮਨਾ ਘਣ ਬਰਸੇ ਰੁੱਤ ਆਏ, ਮੈਂ ਮਨ ਤਨ ਸੋ ਭਾਵੇ ਪੈਰ ਪਰਦੇਸੀ ਸਦਾਏ। ਨਾਨਕ ਸਰਵਣ ਜੇ ਵਸੇ ਨਾਨਕ ਸਾਵਣ ਜੇ ਵਸੇ ਚਹੁ ਉਮਾਹਾ ਹੋਏ। ਨਾਗਾ ਮਿਰਗਾ ਮੱਛੀਆਂ ਰਸੀਆਂ ਕਾ ਰਤਨ ਹੋਏ। ਇਹਨਾਂ ਉੱਪਰ ਲਿਖੀਆਂ ਚੀਜ਼ਾਂ ਨੂੰ ਤਾਂ ਸਾਵਣ ਵਿੱਚ ਖੁਸ਼ੀ ਹੁੰਦੀ ਹੈ, ਪਰ ਪਤੀਵਰਤਾ ਇਸਤਰੀ ਨੂੰ ਪਤੀ ਦੇ ਵਿਛੋੜੇ ਦੀ ਤਕਲੀਫ ਹੁੰਦੀ ਹੈ ਅਤੇ ਹੇਠ ਲਿਖੀਆਂ ਚੀਜ਼ਾਂ ਨੂੰ ਵੀ ਇਸੇ ਸਮੇਂ ਤਕਲੀਫ ਹੁੰਦੀ ਹੈ। ਨਾਨਕ ਸਾਵਣ ਜੋ ਵਸੇ ਚਹੁ ਵਿਛੋੜਾ ਹੋਏ, ਗਾਈ ਪੁੱਤਰ ਨਿਰਤਨਾ ਪੰਖੀ ਚਾਕਰ ਹੋਏ। ਸੋ ਇਹਨਾਂ ਨੂੰ ਭਾਵੇਂ ਕੁਝ ਤਕਲੀਫ ਜਾਂ ਵਿਛੋੜਾ ਹੁੰਦਾ ਹੈ, ਪਰ ਇਹਨਾਂ ਤੋਂ ਬਿਨਾਂ ਬਰਸਾਤ ਰੁੱਤ ਬੜੀ ਲਾਭਦਾਇਕ ਹੈ। ਸਰਦ ਰੁੱਤ, ਅੱਸੂ ਕੱਤਕ ਦੇ ਮਹੀਨੇ ਵਿੱਚ ਇਹ ਰੁੱਤ ਹੁੰਦੀ ਹੈ ਅਤੇ ਇਸ ਰੁੱਤ ਵਿੱਚ ਹੀ ਹਾੜ੍ਹੀ ਦੀ ਫਸਲ ਬੀਜੀ ਜਾਂਦੀ ਹੈ ਅਤੇ ਸਾਉਣੀ ਦੀ ਫਸਲ ਸਾਂਭੀ ਜਾਂਦੀ ਹੈ ਅਤੇ ਨਾਲ ਲੰਘਦੀ ਹੈ ਨਾਲ ਲੰਘਦੀ ਹੈ ਅਤੇ ਸਿਆਲ ਆਪਣਾ ਪੈਰ ਆ ਟਿਕਾਉਂਦਾ ਹੈ। ਸਰਦੀ ਆਉਂਦੀ ਆਉਣੀ ਆਰੰਭ ਹੋ ਜਾਂਦੀ ਹੈ ਅਤੇ ਇਸ ਕਰਕੇ ਹੀ ਇਸ ਦਾ ਨਾਮ ਸਰਦ ਰੁੱਤ ਸੱਦਿਆ ਜਾਂਦਾ ਹੈ।
ਸ਼ਿਸ਼ੀਅਰ। ਇਹ ਰੁੱਤ ਮੱਘਰ ਪੋਹ ਦੇ ਮਹੀਨੇ ਆਉਂਦੀ ਹੈ ਅਤੇ ਇਹਨਾਂ ਮਹੀਨਿਆਂ ਵਿੱਚ ਠੰਢ ਜ਼ੋਰ 'ਤੇ ਹੁੰਦੀ ਹੈ ਅਤੇ ਕੱਕਰ ਆਦਿਕ ਪੈਂਦਾ ਹੈ ਅਤੇ ਪਾਲੇ ਨਾਲ ਬਹੁਤ ਸਾਰੀ ਬਨਸਪਤੀ 'ਤੇ ਪੱਤਰ ਲੂਸ ਜਾਂਦੇ ਹਨ, ਕਮਾਦ ਆਦਿਕ ਪੀਲੇ ਜਾਂਦੇ ਹਨ। ਸੋ ਇਸ ਰੁੱਤ ਇਹ ਰੁੱਤ ਅਮੀਰਾਂ ਲਈ ਸੁਖਦਈ ਸੁਖਦਈ ਸੁਖਦਾਈ ਹੈ, ਪਰ ਗਰੀਬਾਂ ਨੂੰ ਪਾਲੇ ਕਰਕੇ ਇਸ ਰੁੱਤ ਵਿੱਚ ਬੜੀ ਤਕਲੀਫ ਹੁੰਦੀ ਹੈ। ਬਹੁਤ ਸਰਦੀ ਕਰਕੇ ਹੀ ਇਸ ਦਾ ਨਾਮ ਸਿਸੀਅਰ ਹੈ। ਹਿਮਕਰ। ਇਸ ਰੁੱਤ ਮਾਘ ਫੱਗਣ ਦੇ ਮਹੀਨੇ ਹੁੰਦੀ ਹੈ ਅਤੇ ਇਸੇ ਰੁੱਤ ਵਿੱਚ ਸਰ੍ਹੋਂ ਆਦਿਕ ਖਿੜਦੀ ਹੈ ਅਤੇ ਕਈ ਹੋਰ ਦਰੱਖਤਾਂ ਦੇ ਪੱਤਰ ਵੀ ਕਰੂੰਬੜਾ ਨਿਕਲਦੇ ਹਨ ਅਤੇ ਆਦਮੀ ਦੇ ਸਰੀਰ ਦਾ ਲਹੂ ਗੇੜ ਖਾ ਕੇ ਤਬਦੀਲੀ ਕਰਦਾ ਹੈ। ਦਿਨ ਘਾ ਦਿਨ ਘਾਟੇ ਨੂੰ ਛੱਡਦਾ ਹੋਇਆ ਫਿਰ ਪੂਰੇ ਬਾਰਾਂ ਘੰਟੇ ਹੋ ਜਾਂਦਾ ਹੈ। ਕਈ ਪ੍ਰਕਾਰ ਦੀ ਸਾਉਣੀ ਦੀ ਫਸਲ ਸਲੂਣੇ ਆਦਿਕ ਵੀ ਇਸ ਰੁੱਤ ਵਿੱਚ ਬੀਜੀ ਜਾਂਦੀ ਹੈ। ਸੋ ਇਹ ਛੇ ਰੁੱਤਾਂ ਹਨ। ਕਈ ਕੁ ਲੋਕ ਆਪੋ ਆਪਣੇ ਖਿਆਲਾਂ ਮੂਜਬ ਕਿਸੇ ਰੁੱਤ ਨੂੰ ਚੰਗੀ ਅਤੇ ਕਿਸੇ ਰੁੱਤ ਨੂੰ ਮੰਦੀ ਆਖਦੇ ਹਨ। ਪਰ ਰੁੱਤਾਂ ਜਾਂ ਦਿਨ ਸਭ ਕਰਤਾਰ ਨੇ ਬਣਾਏ ਹਨ ਅਤੇ ਇਹਨਾਂ ਦੇ ਰੰਗਾਂ ਦੀ ਅਦਲਾ ਬਦਲੀ ਦਾ ਨਾਮ ਰੁੱਤ ਕਰਕੇ ਪੁਕਾਰਿਆ ਜਾਂਦਾ ਹੈ। ਪਰ ਸਤਿਗੁਰੂ ਜੀ ਨੇ ਰੁੱਤਾਂ ਦਾ ਵੇਰਵਾ ਦੱਸਦਿਆਂ ਹੋਇਆਂ ਬਾਣੀ ਵਿੱਚ ਇਉਂ ਦੱਸਿਆ ਹੈ। ਜਥਾ। ਸਭੇ ਰੁੱਤ ਰੁੱਤੀ ਚੰਗੀਆਂ ਜਿਤੂ ਸਹਿ ਜਿਤੂ ਸੱਚੇ ਸਿਉ ਨੇਹ। ਸਾ ਰੁੱਤ ਸੁਹਾਵੀ ਜਿਤੁ ਤੁਝ ਸਮਾਲੀ, ਸੋ ਕਮ ਸੁਹੇਲਾ ਜੋ ਤੇਰੀ ਘਾਲੀ। ਸੋ ਰਿੱਧਾ ਸੁਹੇਲਾ ਜਿਤੁ ਰਿੱਧੇ ਤੂੰ ਬੂਠਾ ਸਭਨਾ ਕੇ ਦਾਤਾਰਾ ਜੀਉ। ਸਾ ਧਰਤੀ ਧਰਤ ਸੁਹਾਵੀ ਜਿਤੁ ਵਸੇ ਹਰਿ ਜਨ, ਸੱਚੇ ਨਾਮ ਵਿਟਹੁ ਕੁਰਬਾਨੋ ਕੁਰਬਾਣੋ ਜੀਉ। ਸੱਚੇ ਵਾਹਿਗੁਰੂ ਨਾਲ ਪ੍ਰੀਤ ਹੋਣ ਕਰਕੇ ਸਾਰੀਆਂ ਰੁੱਤਾਂ ਚੰਗੀਆਂ ਹਨ। ਸੋ ਹਰ ਇੱਕ ਰੁੱਤ ਨਾਮ ਜਪਣ ਕਰਕੇ ਹੀ ਸੋਹਣੀ ਲੱਗਦੀ ਹੈ ਅਤੇ ਸੋਭਾ ਪਾਉਂਦੀ ਹੈ। ਤਾਂ ਤੇ ਸਾਨੂੰ ਚਾਹੀਦਾ ਹੈ ਕਿ ਵਾਹਿਗੁਰੂ ਦੇ ਚਰਨਾਂ ਨਾਲ ਮਨ ਜੋੜੀਏ ਅਤੇ ਸਮਾਂ ਸਫਲਾ ਕਰੀਏ। ਵਿੱਤ। ਈਸ਼ਵਰ ਸੰਸਾਰ ਉੱਤੇ ਰਚਨਾ ਬੇਅੰਤ ਰਚੀ, ਸਮੇਂ ਅਨੁਸਾਰ ਕਈ ਰੰਗ ਹੈ ਦਿਖਾਵਦੀ। ਕਦੇ ਹੈ ਬਸੰਤ, ਕਦੇ ਗਰੀਖਮ ਦਾ ਪਹਿਰਾ ਆਵੇ, ਕਦੇ ਹਿੱਕ ਹਿਮਕਰ ਬਰਸਾਤ ਚੱਲ ਆਵਦੀ, ਕਦੇ ਹੈ ਸਰਦ, ਕਦੇ ਸਸੀਅਰ ਚੱਲ ਆਵੇ। ਰਚਨਾ ਪਿਆਰੇ ਸੰਦੀ ਸੋਹਣੀ ਮਨ ਭਾਵਦੀ। ਜਿਹੜੀ ਰੁੱਤੇ ਸਾਡਾ ਮਨ ਲੱਗੇ ਉਹ ਪਿਆਰੇ ਨਾਲ, ਉਹ ਰੁੱਤ ਚੰਗੀ ਭਗਤ ਸਫਲ ਸਵਾਰਦੀ।
ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ ਕਰਨਾ, ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ। ਪ੍ਰੀਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।